ਬਾਈ ਜੀ, ਜੇ ਤੁਹਾਡੀ ਜਾੜ ਨੂੰ ਕੀੜਾ ਲੱਗਿਆ, ਦਰਦ ਬੰਦ ਨਹੀਂ ਹੁੰਦਾ, ਰੇਸ਼ਾ, ਦੇਵੀਗੜ੍ਹ ਏਰੀਏ ਦੇ ਵਿੱਚ ਘੜਾਮ ਪਿੰਡ, ਜੋ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਦੱਸਿਆ ਜਾਂਦਾ, ਉੱਥੇ ਦਰਗਾਹ ਜੀ ਬਹੁਤ ਵੱਡੀ, ਭੀਖਮ ਸ਼ਾਹ ਜੀ ਦੀ ਦਰਗਾਹ। ਤਾਂ ਉੱਥੇ ਦਰਗਾਹ ਦੇ ਅੰਦਰ ਜਦੋਂ ਐਂਟਰ ਹੁੰਦੇ ਹੋ, ਅੰਦਰ ਤੁਹਾਨੂੰ ਬਾਬਾ ਜੀ ਮਿਲਣਗੇ, ਬਾਬਾ ਬੂਟਾ ਸ਼ਾਹ ਜੀ, ਪੁੱਛ ਲਿਓ। ਇਹਨਾਂ ਨੇ ਇੱਕ ਝਾੜਾ ਕਰ ਦੇਣਾ, ਉਸ ਝਾੜੇ ਤੋਂ ਬਾਅਦ ਤੁਹਾਡੀ ਜਾੜ 'ਚ ਕਦੇ ਵੀ ਦਰਦ ਨਹੀਂ ਹੋਵੇਗੀ। ਜਾੜ ਕੀਲ ਦੇਣੀ ਆ। ਉਸ ਦੇ ਲਈ ਕੀ ਕੀ ਚਾਹੀਦਾ ਤੁਹਾਨੂੰ? ਤੁਹਾਨੂੰ ਚਾਹੀਦੀਆਂ ਲੋਹੇ ਦੀਆਂ ਕਿੱਲਾਂ। ਬਾਕੀ ਬਾਹਰ ਜਦੋਂ ਐਂਟਰ ਹੁੰਦੇ ਆ ਨਾ ਆਪਾਂ, ਤਾਂ ਉੱਥੇ ਦੁਕਾਨ ਆ ਕਰਿਆਨੇ ਦੀ, ਉਹ ਆਪਣੇ ਆਪ ਤੁਹਾਨੂੰ ਦੇ ਦੇਣਗੇ। 20-30 ਰੁਪਏ ਦਾ ਸਮਾਨ ਹੋਵੇਗਾ, ਪਰ ਤੁਹਾਡੀ ਜਾੜ ਬਿਲਕੁਲ ਠੀਕ ਹੋ ਜਾਵੇਗੀ। 5 ਮਿੰਟ ਦੇ ਵਿੱਚ ਦਰਦ ਬੰਦ ਹੋ ਜਾਵੇਗਾ। ਆਹ ਦੇਖ ਲਵੋ ਵੀਡੀਓ, ਕੀ ਬੋਲ ਰਹੇ ਨੇ ਬਾਬਾ ਜੀ, ਕਿਸ ਤਰ੍ਹਾਂ ਹੁੰਦਾ ਇਲਾਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਮੀਰਾ ਜੀ Ghram Dargah ਦੇ ਉੱਤੇ। ਜੇ ਕਿਸੇ ਵੀ ਵੀਰ ਭੈਣ ਭਰਾ ਦੀ ਜਾੜ ਦਰਦ ਕਰਦੀ ਆ, ਕੀੜਾ ਲੱਗਿਆ ਹੋਇਆ, ਤਾਂ ਇਸ ਦਰਗਾਹ 'ਤੇ ਵੀਰ ਜੀ ਤੁਹਾਡਾ ਹੱਲ ਹੈਗਾ। ਇੱਥੇ ਬਾਬਾ ਬੂਟਾ ਸ਼ਾਹ ਜੀ ਤੁਹਾਨੂੰ ਮਿਲਣਗੇ, ਜੋ ਤੁਹਾਡੀ ਜਾੜ ਦਾ ਪੱਕਾ ਹੱਲ ਕਰਨਗੇ। ਚਾਹੇ ਤੁਹਾਡੀ ਜਾੜ ਕਿੰਨੀ ਵੀ ਦਰਦ ਕਰਦੀ ਆ, ਇੱਥੇ ਆ ਕੇ ਤੁਸੀਂ ਜਾੜ ਦਰਦ ਬੰਦ ਕਰ ਸਕਦੇ ਹੋ। ਕੀੜਾ ਲੱਗਿਆ ਹੋਇਆ ਉਹ ਵੀ ਤੁਹਾਡਾ ਖਤਮ ਹੋ ਜਾਵੇਗਾ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ।
ਬਾਬਾ ਜੀ, ਦੱਸਿਓ ਜੀ ਕਿਵੇਂ ਹੱਲ ਹੁੰਦਾ ਜੀ ਜਾੜ ਜਿਵੇਂ ਦਰਦ ਕਰਦੀ ਆ?
ਇਹਦੇ ਵਿੱਚ ਨਾ ਜੀ ਕਿੱਲ ਲਾਏ ਜਾਂਦੇ ਨੇ।
ਅੱਛਾ ਜੀ।
ਜਿਸ ਤਰ੍ਹਾਂ ਇਹ ਲੱਕੜ ਹੈ ਜੀ।
ਹਾਂਜੀ।
ਇਹਦੇ ਵਿੱਚ ਕਿੱਲ ਲੱਗ ਜਾਂਦੇ ਆ।
ਅੱਛਾ, ਕਿੱਲ ਲੱਗ ਜਾਂਦੇ ਆ ਜੀ।
ਹਾਂਜੀ।
ਠੀਕ ਹੈ ਜੀ।
ਤਾਂ ਜਿਹੜੀ ਜਾੜ ਦਰਦ ਹੁੰਦੀ ਹੈ, ਹਟ ਜਾਂਦੀ ਹੈ ਜੀ।
ਅੱਛਾ, ਜਾੜ ਹਟ ਜਾਂਦੀ ਆ। ਕੀ ਕੀ ਲੈ ਕੇ ਆਉਣਾ ਪੈਂਦਾ ਬਾਬਾ ਜੀ ਇੱਥੇ?
ਬਸ ਕਿੱਲ ਹੀ ਚਾਹੀਦੇ ਹੁੰਦੇ ਆ ਜੀ ਜ਼ਿਆਦਾਤਰ।
ਅੱਛਾ, ਸਿਰਫ ਕਿੱਲ?
ਹਾਂਜੀ।
ਠੀਕ ਹੈ ਜੀ।
ਉਰੇ ਤੋਂ ਮਿਲ ਜਾਂਦੇ ਆ ਦੁਕਾਨ ਤੋਂ।
ਬਾਹਰ ਦੁਕਾਨ ਤੋਂ?
ਹਾਂਜੀ।
ਠੀਕ ਹੈ ਜੀ। ਤਾਂ ਜਦੋਂ ਦਰਗਾਹ ਦੇ ਅੰਦਰ ਤੁਸੀਂ ਐਂਟਰ ਹੁੰਦੇ ਹੋ ਨਾ, ਐਂਟਰ ਹੋਣ ਦੇ ਬਾਅਦ ਜਿਵੇਂ ਬਾਹਰ ਦੁਕਾਨਾਂ ਲੱਗੀਆਂ, ਉੱਥੇ ਆ ਕੇ ਪੁੱਛ ਸਕਦੇ ਹੋ ਬਾਬਾ ਬੂਟਾ ਸ਼ਾਹ ਜੀ ਦਾ ਨਾਮ ਲੈ ਕੇ, ਤਾਂ ਉਹ ਤੁਹਾਨੂੰ ਆਪਣੇ ਆਪ ਦੱਸ ਦੇਣਗੇ ਵੀ ਕਿੱਥੇ ਬਾਬਾ ਜੀ ਬੈਠਦੇ ਆ। ਅਤੇ ਬਾਬਾ ਜੀ, ਕਿੰਨਾ ਕੁ ਪੁਰਾਣਾ ਦਰਦ ਠੀਕ ਹੋ ਜਾਂਦਾ ਜੀ?
ਜਿੰਨਾ ਮਰਜ਼ੀ ਟਾਈਮ ਪੁਰਾਣਾ ਹੋ ਜਾਵੇ।
ਜਿੰਨਾ ਮਰਜ਼ੀ ਪੁਰਾਣਾ ਦਰਦ ਠੀਕ ਹੋ ਜਾਂਦਾ ਜੀ।
ਹਾਂਜੀ।
ਤਾਂ ਵੀਰੋ, ਦੇਵੀਗੜ੍ਹ ਏਰੀਆ, ਪਟਿਆਲਾ ਜ਼ਿਲ੍ਹਾ, ਘੜਾਮ ਪਿੰਡ ਹੈ ਜੀ, ਜਿੱਥੇ ਆ ਕੇ ਤੁਸੀਂ ਆਪਣੀ ਜਾੜ ਦਾ ਦਰਦ ਖਤਮ ਕਰ ਸਕਦੇ ਹੋ। ਬਿਲਕੁਲ ਹੱਲ 100% ਹੁੰਦਾ ਜੀ। ਸਿਰਫ ਆਪਣੇ ਨਾਲ ਕਿੱਲਾਂ ਲੈ ਕੇ ਆਉਣੀਆਂ, ਉਹ ਵੀ ਲੈ ਕੇ ਆਉਣ ਦੀ ਲੋੜ ਨਹੀਂ। ਇੱਥੇ ਬਾਹਰ ਦੁਕਾਨਾਂ ਨੇ, ਉੱਥੇ ਆ ਕੇ ਤੁਸੀਂ ਕਹਿ ਦਿਓ ਕਿ ਜਾੜ ਕਲਾਣੀ ਆ, ਤਾਂ ਉਹ ਆਪਣੇ ਆਪ ਤੁਹਾਨੂੰ ਸਮਾਨ ਦੇ ਦੇਣਗੇ, ਕਿਹੜਾ ਕਿਹੜਾ ਸਮਾਨ ਚਾਹੀਦਾ। ਤਾਂ ਬਾਬਾ ਜੀ ਨੂੰ ਆ ਕੇ ਮਿਲ ਸਕਦੇ ਹੋ। ਆਹ ਜਿਹੜੀ ਲੱਕੜ ਹੈ ਜੀ, ਇਹਦੇ ਵਿੱਚ ਕਿੱਲ ਠੋਕੇ ਜਾਂਦੇ, ਤੁਹਾਡੀ ਜਾੜ ਕਿੱਲੀ ਜਾਂਦੀ ਹੈ ਜੀ, ਜਿਸ ਤੋਂ ਬਾਅਦ ਤੁਹਾਡਾ ਸਾਰੀ ਉਮਰ, ਬਾਬੇ ਸਾਰੀ ਉਮਰ ਦਾ ਪੱਕਾ ਇਲਾਜ ਹੈ ਜੀ।
ਹਾਂਜੀ, ਜਿੰਨੀ ਦੇਰ ਉਹ ਜਿਹੜੀ ਜਾੜ ਕਿੱਲੀ ਹੁੰਦੀ ਹੈ, ਨਹੀਂ ਟੁੱਟਦੀ ਹੈਗੀ, ਉਨੀ ਦੇਰ ਬਸ ਠੀਕ ਰਹੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਸਾਰੀ ਉਮਰ ਜਦੋਂ ਤੱਕ ਤੁਹਾਡੀ ਜਾੜ ਕਿੱਲੀ ਰਹੇਗੀ, ਉਦੋਂ ਤੱਕ ਤੁਹਾਡੀ ਜਾੜ ਦਾ ਦਰਦ ਠੀਕ ਰਹੇਗਾ, ਚਾਹੇ ਕੀੜਾ ਲੱਗਿਆ ਹੋਇਆ। ਤਾਂ ਤੁਸੀਂ ਜ਼ਰੂਰ ਇੱਥੇ ਆ ਕੇ ਬਾਬਾ ਜੀ ਨੂੰ ਮਿਲੋ, ਜਾੜ ਦਾ ਹੱਲ ਤੁਹਾਡੇ ਦਾ ਇੱਥੇ ਹੈਗਾ ਜੀ 100%। ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਟਾਈਮ ਦਿੱਤਾ ਸਾਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।